ਹੈ ਮੋਦੀ ਨੂੰ ਆਪਦੀ ਮਾਂ ਤਾਂ ਦਿਸਦੀ ਹੈ, ਜਾਂਦਾ ਉੱਥੇ ਪੈ ਗੋਡੀਆਂ ਹੱਥ ਲਾਉਂਦਾ ਜਦੋਂ ਕੋਈ ਚੰਗਾ ਕੰਮ ਕਰਦਾ ਹੈ। ਆ ਹੁਣ ਵੀ ਪੁੱਛ ਲੈਂਦਾ ਵੀ ਮੈਂ ਕਿਸਾਨ ਮਾਰੂ ਜਾ ਰਿਹਾ ਕੰਮ ਕਰਨ, ਹੁਣ ਵੀ ਆਪਣੀ ਮਾਂ ਨੂੰ ਪੁੱਛ ਲੈਂਦਾ। ਆ ਵੀ ਮਾਵਾਂ ਨੇ ਕਿਸੇ ਦੀਆਂ, ਮੋਦੀ ਵਰਗੇ ਦੀਆਂ ਸਾਰਿਆਂ ਦੀਆਂ ਮਾਵਾਂ ਨੇ ਇਹ, ਜਿਹੜੀਆਂ ਇੱਥੇ ਜਿਹੜੀਆਂ ਇੱਥੇ ਕਿੰਨੀ ਠੰਡ, ਮੱਛਰ, ਹਨੇਰਾ ਸੜਕ ਦੇ ਉੱਤੇ ਰਾਤਾਂ ਨੂੰ ਪੈਂਦੇ ਹਾਂ ਅਸੀਂ। ਕੁਛ ਸ਼ਰਮ ਕਰੇ ਮੋਦੀ, ਵੋਟਾਂ ਪਾ ਕੇ ਬਣਾਇਆ ਤੀ, ਸੋਚਿਆ ਤੀ ਕੋਈ ਚੰਗਾ ਕੰਮ ਕਰੂਗਾ, ਅੱਛੇ ਦਿਨ ਆਏਂਗੇ। ਜੁੰਗਲਿਆਂ ਜੁੰਗਲਿਆਂ ਜੋਗਾ ਮੋਦੀ ਕੋਲੇ ਹੈ ਹੂ ਕੁਛ ਨਹੀਂ।
ਫਿਰ ਕਿਵੇਂ ਘਰ ਦਾ ਕੰਮ ਕਿਵੇਂ ਚੱਲ ਰਿਹਾ? ਤੁਸੀਂ ਤਾਂ ਇੱਥੇ ਪੱਕੇ ਘਰ ਪਾ ਲਏ ਤੇ ਪਿੱਛੇ ਬੱਚਿਆਂ ਦੇ ਘਰ ਕਿਵੇਂ ਚੱਲ ਰਹੇ ਨੇ?
ਇਹ ਮੋਦੀ ਨੂੰ ਇਹ ਜੋ ਸੋਚਦਾ ਹੋਊਗਾ ਕਿ ਪੰਜਾਬ ਦੇ ਲੋਕ ਇੰਨੇ ਕੁ ਨੇ, ਇੰਨੇ ਕੁ ਨਹੀਂ, ਪੰਜਾਬ ਦੇ ਜਿਹੜੇ ਦੋ ਪਰਸੈਂਟ ਵਾਲੇ ਕਹਿੰਦੇ ਤੇ ਨਾ ਇਹ ਇਹ ਹਿੰਦੂ ਬੋਲਦੇ ਤੇ ਕੋ ਅੰਮ੍ਰਿਤਸਰ ਦਾ ਬੋਲਦਾ ਹੈ, ਕਹਿੰਦਾ ਦੋ ਪਰਸੈਂਟ ਵਾਲੇ ਨੇ। ਇਹ ਦੋ ਪਰਸੈਂਟ ਵਾਲੇ ਜਿੱਥੇ ਜਾਂਦੇ ਨੇ ਫਤਿਹ ਕਰਕੇ ਆਉਂਦੇ ਨੇ। ਸਾਡੇ ਤਾਂ ਹਲੇ ਲਾਰੇ ਆ ਰਹੇ ਨੇ, ਪਰਿਵਾਰ ਸਾਡੇ ਪਿੱਛੇ ਕੰਮ ਕਰਦੇ ਨੇ, ਸਾਡਾ ਸਾਰਾ ਕੰਮ ਹੋਈ ਜਾਂਦਾ। ਸਾਨੂੰ ਤਿੰਨ ਮਹੀਨੇ ਹੋ ਗਏ, ਕੋਈ ਅੱਜ ਦੇ ਧਰਨਿਆਂ ਤੇ ਨਹੀਂ ਬੈਠੇ ਅਸੀਂ। ਸਾਨੂੰ ਤਿੰਨ ਮਹੀਨੇ ਹੋ ਗਏ, ਸਾਡੇ ਕੰਮ ਵੀ ਚੱਲਦੇ ਨੇ ਨਾਲ ਨਾਲ ਤੇ ਸਾਡੇ ਧਰਨੇ ਵੀ ਚੱਲਦੇ ਨੇ। ਇਹਨੂੰ ਇਹ ਹੋਊਗਾ ਕਿ ਦਸ ਦਿਨ ਮਹੀਨਾ ਰਹਿਣਗੇ, ਭੁੱਖੇ ਮਰਦੇ ਵਗ ਜਾਣਗੇ। ਅਸੀਂ ਨਾ ਤਾਂ ਅਸੀਂ ਸ਼ਾਹੀਨ ਬਾਗ ਵਾਲੇ ਆ, ਅਸੀਂ ਡਟ ਕੇ ਲੜਾਂਗੇ, ਇਹਨਾਂ ਨੂੰ ਨੱਕੋ ਨੱਕ ਹਰਾ ਕੇ ਜਾਵਾਂਗੇ। ਮੋਦੀ ਇਹ ਨਾ ਸੋਚੇ ਕਿ ਮੈਂ ਇਹਨਾਂ ਨੂੰ ਕਿਸਾਨਾਂ ਨੂੰ ਡਰਾ ਲੂੰਗਾ, ਇਹ ਡਰਨ ਵਾਲਾ ਤਾਂ ਹੈ ਨਹੀਂ। ਇਤਿਹਾਸ ਗਵਾਹ ਹੈ ਸਾਡਾ, ਸਾਡੇ ਇਤਿਹਾਸ ਨੂੰ ਫਰੋਲ ਲੈ, ਦੇਖ ਲੈ ਕਿ ਸਾਡਾ ਇਤਿਹਾਸ।